ਦਲਵੀਰ ਗੋਲਡੀ ਇੱਕ ਵਾਰ ਫਿਰ ਦੌੜ ਦੇ ਵਿੱਚੋਂ OUT ਹੋ ਗਏ ਨੇ। ਦਲਵੀਰ ਗੋਲਡੀ ਨੂੰ ਕਾਂਗਰਸ ਨੇ ਕੋਰੀ ਨਾਂਹ ਕਰ ਦਿੱਤੀ ਹੈ। ਆਖਰਕਾਰ ਕੀ ਹੈ ਪੂਰਾ ਮਸਲਾ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਗੋਲਡੀ ਨੂੰ ਕਾਂਗਰਸ ਨੇ ਕੋਰੀ ਨਾਂਹ ਕਰ ਦਿੱਤੀ ਹੈ, ਕਿਹੜੀ ਗੱਲੋਂ ਗੋਲਡੀ ਨੂੰ ਨਾਂਹ ਕੀਤੀ ਗਈ ਹੈ?
ਗਗਨ, ਕਾਂਗਰਸੀਆਂ ਦੇ ਵਿੱਚ ਇੰਨੀ ਦਿਨੀ ਹੋੜ ਲੱਗੀ ਹੋਈ ਹੈ ਕਿ ਮੈਂ ਅੱਗੇ ਨਿਕਲ ਜਾ, ਮੈਂ ਅੱਗੇ ਨਿਕਲ ਜਾ। ਦਲਵੀਰ ਗੋਲਡੀ ਬਾਰੇ ਗਗਨ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਦਲਵੀਰ ਗੋਲਡੀ ਧੂਰੀ ਤੋਂ ਵਿਧਾਇਕ ਸੀ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਸੀ ਸੰਗਰੂਰ ਦੇ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵੇਲੇ ਉਹ ਪਾਰਟੀ ਨੂੰ ਅਲਵਿਦਾ ਆਖ ਗਏ ਤੇ ਭਗਵੰਤ ਮਾਨ ਦੀ ਝੋਲੀ 'ਚ ਜਾ ਕੇ ਪੈ ਗਏ ਸੀ। ਕੁਝ ਸਮਾਂ ਉਹਨਾਂ ਦਾ ਉੱਥੇ ਜੀ ਨਹੀਂ ਲੱਗਿਆ, ਲੋਕ ਤਾਂ ਬਰਨਾਲੇ ਵਾਲੀ ਟਿਕਟ ਨਾਲ ਵੀ ਜੋੜ ਕੇ ਦੇਖਦੇ ਆ। ਖੈਰ, ਗੋਲਡੀ ਜੋ ਕਹਿੰਦੇ ਆ ਕਿ ਉਹਨਾਂ ਦਾ ਉੱਥੇ ਮਨ ਨਹੀਂ ਲੱਗਿਆ ਤੇ ਉਹ ਵਾਪਸ ਕਾਂਗਰਸ 'ਚ ਆ ਗਏ। ਹੁਣ ਜਦੋਂ ਕਾਂਗਰਸ 'ਚ ਗੋਲਡੀ ਵਾਪਸ ਆਏ ਹੈ, ਦਲਵੀਰ ਗੋਲਡੀ ਕਾਂਗਰਸ ਦੀਆਂ ਸਫਾਂ ਦੇ ਵਿੱਚ ਵਿਚਰਨ ਦੀ ਪੂਰੀ ਕੋਸ਼ਿਸ਼ ਕਰਦੇ ਰਹੇ। ਉਹਨਾਂ ਨੂੰ ਸੰਗਰੂਰ ਦੇ ਕਈ ਆਗੂਆਂ ਨੇ ਬਹੁਤ ਸਪੇਸ ਦੇਣ ਦੀ ਕੋਸ਼ਿਸ਼ ਵੀ ਕੀਤੀ, ਜਿਸ 'ਚ ਵੱਡੇ ਆਗੂ ਸ਼ਾਮਲ ਨੇ, ਪਰ ਦਲਬੀਰ ਗੋਲਡੀ ਦੀ ਦਾਲ ਕਾਂਗਰਸ 'ਚ ਵੀ ਨਹੀਂ ਗਲ ਰਹੀ। ਦਾਅਵੇਦਾਰੀ ਦਲਵੀਰ ਗੋਲਡੀ ਠੋਕ ਰਹੇ ਸੀ। ਜੋ ਸੋਰਸਸ, ਜੋ ਸੂਤਰਾਂ ਦੇ ਹਵਾਲੇ ਨਾਲ ਕਾਂਗਰਸ ਦੇ ਅੰਦਰੋਂ ਖਬਰ ਆ ਰਹੀ ਹੈ ਕਿ ਦਲਬੀਰ ਗੋਲਡੀ ਦੀ ਪੂਰੀ ਦਾਅਵੇਦਾਰੀ ਸੀ ਕਿ ਉਹ ਜ਼ਿਲ੍ਹਾ ਪ੍ਰਧਾਨ ਉਹਨਾਂ ਨੂੰ ਦੁਬਾਰਾ ਬਣਾਇਆ ਜਾਵੇ। ਉਹ ਜ਼ਿਲ੍ਹਾ ਪ੍ਰਧਾਨ ਬਣਨ ਦੀ ਦਾਅਵੇਦਾਰੀ ਠੋਕ ਰਹੇ ਸੀ, ਉਹਨਾਂ ਦੀ ਇੱਛਾ ਸੀ ਕਿ ਮੈਂ ਦੁਬਾਰਾ ਜ਼ਿਲ੍ਹਾ ਪ੍ਰਧਾਨ ਬਣਾਂ, ਪਰ ਕਾਂਗਰਸ ਨੇ ਉਹਨਾਂ ਨੂੰ ਕੋਰੀ ਨਾਂਹ ਕਰਤੀ, ਨੰਗਾ ਚਿੱਟਾ ਜਵਾਬ ਦੇਤਾ ਕਿ ਭਾਈ ਤੂੰ ਪ੍ਰਧਾਨ ਨਹੀਂ ਬਣ ਸਕਦਾ। ਇਹ ਗੱਲ ਦਲਬੀਰ ਗੋਲਡੀ ਨੂੰ ਕਾਂਗਰਸ ਹਾਈਕਮਾਨ ਨੇ ਕਹੀ ਹੈ ਜਾਂ ਕਾਂਗਰਸ ਹਾਈਕਮਾਨ ਦੇ ਬਣਾਏ ਗਏ ਨਿਯਮ ਦਲਬੀਰ ਗੋਲਡੀ ਦੇ ਲਈ ਵੱਡਾ ਜਿਹੜਾ ਕਹਿ ਲਈਏ ਕਿ ਝਟਕਾ ਲੈ ਕੇ ਆਏ। ਦਰਅਸਲ ਕਾਂਗਰਸ ਸੰਗਠਨ ਸਿਰਜਣਾ ਅਭਿਆਨ ਚਲਾ ਰਹੀ ਹੈ, ਜਿਹਦੇ ਵਿੱਚ ਪਹਿਲਾਂ ਕੜੀ ਦੇ ਤਹਿਤ ਜ਼ਿਲ੍ਹਾ ਪ੍ਰਧਾਨ ਲਾਏ ਜਾਣੇ ਨੇ ਪੂਰੇ ਪੰਜਾਬ 'ਚ, ਪੂਰੇ ਭਾਰਤ 'ਚ ਲਾਏ ਜਾਣੇ ਨੇ।
ਪੂਰੇ ਪੰਜਾਬ 'ਚ,
ਪੰਜਾਬ ਵੀ, ਯਾਨੀ ਕਿ ਪੰਜਾਬ 'ਚ ਪ੍ਰੋਸੀਜਰ ਚੱਲ ਪਿਆ।
ਇਸ ਸਮੇਂ ਅਬਜ਼ਰਵਰ ਨੇ ਜਿਹੜੇ ਹਾਈ ਕਮਾਂਡ ਵੱਲੋਂ ਪੰਜਾਬ ਦੇ ਵਿੱਚ ਭੇਜੇ ਹੋਏ ਨੇ, ਜ਼ਿਲ੍ਹੇ ਵਾਈਜ਼ ਮੀਟਿੰਗਾਂ ਕਰ ਰਹੇ ਨੇ।
ਹਾਂ ਬਿਲਕੁਲ, ਜ਼ਿਲ੍ਹੇ ਵਾਈਜ਼ ਅਬਜ਼ਰਵਰ ਭੇਜੇ ਹੋਏ ਨੇ। ਸੰਗਰੂਰ ਜ਼ਿਲ੍ਹੇ ਦੇ ਵਿੱਚ ਜਗਦੀਸ਼ ਹੋਰੀ ਨੇਗੇ, ਜਿਹੜੇ ਕਿ ਰਾਜਸਥਾਨ ਦੇ ਸਾਬਕਾ ਕੈਬਨਿਟ ਮੰਤਰੀ ਨੇ, ਉਹ ਆਏ ਹੋਏ ਨੇ, ਉਹ ਹਲਕੇ ਵਾਈਜ਼ ਮੀਟਿੰਗਾਂ ਵੀ ਕਰ ਰਹੇ ਨੇ। ਚਰਚਾ ਇਹ ਸੀ ਕਿ ਵੀ ਦਲਵੀਰ ਗੋਲਡੀ ਦੀ ਦਾਅਵੇਦਾਰੀ ਹੈ, ਇਹ ਸੋਰਸ ਕਨਫਰਮ ਕਰ ਰਹੇ ਇਸ ਚੀਜ਼ ਨੂੰ ਕਿ ਦਲਵੀਰ ਗੋਲਡੀ ਦਾਅਵੇਦਾਰ ਸੀ ਜ਼ਿਲ੍ਹਾ ਪ੍ਰਧਾਨ ਵਾਲੀ ਦੌੜ ਦੇ ਵਿੱਚ, ਪਰ ਕਾਂਗਰਸ ਹਾਈਕਮਾਨ ਨੇ ਦੌੜ ਚੋਂ ਬਾਹਰ ਕੱਢਤਾ। ਗੱਲ ਇਹ ਹੈ ਕਿ ਕਾਂਗਰਸ ਨੇ ਨਿਯਮ ਬਣਾਇਆ ਕਿ ਜਿਹੜੇ ਬੀਤੇ ਪੰਜ ਸਾਲਾਂ ਦੇ ਵਿੱਚ ਜਿਹੜੇ ਲੋਕ ਸੱਜੇ ਗਏ ਖੱਬੇ ਗਏ, ਯਾਨੀ ਕਿ ਇੱਧਰ ਉੱਧਰ ਪਾਰਟੀਆਂ 'ਚ ਜਾ ਕੇ ਆਏ ਨੇ, ਉਹਨਾਂ ਨੂੰ ਕੰਸੀਡਰ ਨਹੀਂ ਕੀਤਾ ਜਾਣਾ, ਉਹਨਾਂ ਦੀ ਦਾਅਵੇਦਾਰੀ ਰੱਦ ਕਰ ਦਿੱਤੀ ਗਈ ਹੈ, ਉਹ ਨਹੀਂ ਪ੍ਰਧਾਨ ਬਣ ਸਕਦੇ। ਇਹ ਇੱਕ ਨਿਯਮ ਹੈ ਜਾਂ ਕਹਿ ਲਈਏ ਕਿ ਇੱਕ ਬਾਰ ਹੈ ਜਿਹੜੀ ਉਹ ਲਾਈ ਗਈ ਹੈ ਕਿ ਕਾਂਗਰਸ ਦਾ ਜਿਹੜਾ ਪੁਰਾਣਾ ਵਰਕਰ ਹੈ ਤੇ ਜਿਹੜਾ ਸੱਚਾ ਸਿਪਾਹੀ ਹੈ, ਉਹੀ ਕਾਂਗਰਸ ਦੀ ਜ਼ਿਲ੍ਹਾ ਪ੍ਰਧਾਨ ਵਾਲੀ ਕੁਰਸੀ ਤੇ ਬੈਠੇ। ਦਲਬੀਰ ਗੋਲਡੀ ਕਹਿੰਦੇ ਕਿ ਚਾਰਾਜੋਈ ਕਰ ਰਹੇ ਸੀ, ਕਈ ਸੋਰਸ ਇਹ ਗੱਲ ਕਹਿ ਰਹੇ ਕਿ ਉਹ ਚਾਰਾਜੋਈ ਹਾਲੇ ਵੀ ਕਰ ਰਹੇ ਸੀ।
ਇਸ ਬਾਰ ਦੇ ਬਾਵਜੂਦ ਵੀ, ਕਿਉਂਕਿ ਕਾਂਗਰਸ ਦੇ ਸੰਗਠਨ ਦੇ ਅੰਦਰ, ਜਥੇਬੰਦੀ ਦੇ ਅੰਦਰ ਬਹੁਤ ਸਾਰੀਆਂ ਫਲੈਕਸੀਬਿਲਟੀਜ਼ ਹੁੰਦੀਆਂ ਨੇਗੀਆਂ, ਚੀਜ਼ਾਂ ਇੱਧਰ ਉੱਧਰ ਹੋ ਜਾਂਦੀਆਂ ਨੇ, ਪਰ ਹੁਣ ਕਿਹਾ ਜਾਂਦਾ ਹੈ ਕਿ ਪੂਰੀ ਪੂਰੀ ਤਰ੍ਹਾਂ ਨਾਲ ਕਹਿ ਦਿੱਤਾ ਗਿਆ ਕਿ ਨਹੀਂ, ਇਹ ਸੰਭਵ ਨਹੀਂ ਹੈ ਕਿ ਇੱਦਾਂ ਹੋਊਗਾ ਕਿ ਜਿਹੜੇ ਲੋਕ ਬਾਹਰੋਂ ਹੋਰ ਪਾਰਟੀਆਂ 'ਚ ਜਾ ਕੇ ਦੁਬਾਰਾ ਵਾਪਸ ਆਏ ਆ। ਉਹ ਸੰਗਰੂਰ ਦੇ ਵਿੱਚ ਬਹੁਤ ਲੰਬੀ ਲਾਈਨ ਹੈ, ਖਾਸ ਕਰਕੇ ਉਹਦੇ ਵਿੱਚ ਦੋ ਤਿੰਨ ਨਾਂ ਜਿਹੜੇ ਬਾਹਰ ਦੂਜੀਆਂ ਪਾਰਟੀਆਂ 'ਚ ਜਾ ਕੇ ਆਏ, ਦੋ ਨਾਂ ਸੁਨਾਮ ਹਲਕੇ ਦੇ ਨਾਲ ਸੰਬੰਧਿਤ ਨੇ, ਇੱਕ ਦਲਵੀਰ ਗੋਲਡੀ ਹੋਰਾਂ ਦਾ ਸੀ ਕਿ ਜਿਹੜੇ ਦੂਜੀ ਪਾਰਟੀਆਂ 'ਚ ਜਾ ਕੇ ਆਏ ਉਹ ਦਾਅਵੇਦਾਰੀ ਠੋਕ ਰਹੇ ਸੀ। ਸੁਨਾਮ ਹਲਕੇ ਵਾਲੇ ਤਾਂ ਦੋਵੇਂ ਸੱਜਣ ਕਿਹਾ ਜਾਂਦਾ ਕਿ ਹਾਲੇ ਵੀ ਦਾਅਵੇਦਾਰੀ ਠੋਕ ਰਹੇ ਹੈ, ਪਰ ਦਲਵੀਰ ਗੋਲਡੀ ਕਿਹਾ ਜਾਂਦਾ ਕਿ ਕਮੋ ਬੇਸ਼ ਪਿੱਛੇ ਹਟੇ ਆ ਜਾਂ ਉਹਨਾਂ ਨੇ ਇਸ ਚੀਜ਼ ਨੂੰ ਨਾ ਮੰਨ ਲਿਆ ਕਿ ਨਹੀਂ ਹੋ ਸਕਦਾ।
ਜਿਸ ਦਿਨ ਮੀਟਿੰਗ ਹੋਈ ਸੀ ਸੰਗਰੂਰ ਦੇ ਵਿੱਚ, ਪਹਿਲੀ ਮੀਟਿੰਗ ਹੋਈ ਸੀ, ਅਬਜ਼ਰਵਰ ਦੇ ਵੱਲੋਂ ਕੀਤੀ ਗਈ ਸੀ, ਉਸ ਦਿਨ ਦਲਵੀਰ ਗੋਲਡੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ।
ਬਿਲਕੁਲ, ਦਲਵੀਰ ਗੋਲਡੀ ਸ਼ਾਮਲ ਨਹੀਂ ਸੀ ਹੋਏ, ਪਰ ਕਿਹਾ ਜਾਂਦਾ ਕਿ ਉਹਨਾਂ ਦੇ ਕੁਝ ਨੁਮਾਇੰਦੇ ਉਸ ਮੀਟਿੰਗ ਦੇ ਵਿੱਚ ਹਾਜ਼ਰ ਸੀ। ਦਲਵੀਰ ਗੋਲਡੀ ਇਨ ਪਰਸਨਲ ਕੈਪੈਸਿਟੀ 'ਚ ਤਾਂ ਨਹੀਂ ਸੀ, ਪਰ ਉਹਨਾਂ ਦੇ ਕੁਝ ਨੁਮਾਇੰਦੇ ਜਿਹੜੇ ਆ ਉਹ ਉੱਥੇ ਮੌਜੂਦ ਸੀ, ਇਹ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਦਲਵੀਰ ਗੋਲਡੀ ਹੁਣ ਇਸ ਮਾਮਲੇ ਦੇ ਵਿੱਚ ਕੀ ਕਹਿਣਗੇ ਤਾਂ ਇੱਕ ਅਲੱਗਾ ਗੱਲ ਹੋ ਸਕਦੀ ਹੈ, ਪਰ ਕਾਂਗਰਸ ਨੇ ਦੋ ਤਿੰਨ ਨਿਯਮ ਬਣਾਏ। ਇੱਕ ਤਾਂ ਪਚਵੰਜਾ ਸਾਲ ਦੀ ਉਮਰ ਹੱਦ ਲਾਤੀ, ਦੂਜਾ ਕਿ ਜਿਹੜਾ ਬੀਤੇ ਪੰਜ ਸਾਲਾਂ ਦੇ ਵਿੱਚ ਕਿਸੇ ਵੀ ਪਾਰਟੀ 'ਚ ਜਾ ਕੇ ਵਾਪਸ ਆਇਆ ਉਹਨੂੰ ਜ਼ਿਲ੍ਹਾ ਪ੍ਰਧਾਨ ਨਹੀਂ ਬਣਾਇਆ ਜਾਣਾ। ਇਸ ਕਰਕੇ ਕਾਂਗਰਸ ਹਾਈ ਕਮਾਂਡ ਦੀ ਦਲਬੀਰ ਗੋਲਡੀ ਨੂੰ ਕੋਰੀ ਕੋਰੀ ਨਾਂਹ ਹੈ। ਇੱਕ ਤਾਂ ਹੁੰਦਾ ਕਿ ਵੀ ਵੈਸੇ ਕਹਿ ਦੇਣਾ ਕਿ ਵੀ ਚਲੋ ਉਹ ਤਾਂ ਬਣ ਹੀ ਨਹੀਂ ਸਕਦੇ ਸੀ, ਪਰ ਇਹ ਗੱਲ ਹੈ ਕਿ ਦਲਬੀਰ ਗੋਲਡੀ ਦਾਅਵੇਦਾਰ ਸੀ, ਉਹਨਾਂ ਦੇ ਵੱਲੋਂ ਆਪਣੀ ਉਮੀਦਵਾਰੀ ਪੇਸ਼ ਕੀਤੀ ਗਈ ਸੀ, ਦਾਅਵਾ ਪੇਸ਼ ਕੀਤਾ ਗਿਆ ਸੀ। ਇਸ ਦਾਅਵੇ ਦੇ ਪਿੱਛੇ ਉਹਨਾਂ ਨੇ ਪਤਾ ਨਹੀਂ ਕੀ ਸੋਚਿਆ ਹੋਣਾ, ਪਰ ਕਾਂਗਰਸ ਦੇ ਅੰਦਰ ਇਹ ਗੱਲ ਸਪਸ਼ਟ ਕਰਨੀ ਕਾਂਗਰਸ ਦੇ ਵੱਲੋਂ ਬੜੀ ਅਹਿਮ ਸੀ ਕਿ ਵੀ ਤੁਸੀਂ ਨਹੀਂ ਬਣ ਸਕਦੇ। ਦਲਬੀਰ ਗੋਲਡੀ ਨੂੰ ਨੰਗਾ ਚਿੱਟਾ ਜਵਾਬ ਜਿਹੜਾ ਉਹ ਕਾਂਗਰਸ ਹਾਈ ਕਮਾਂਡ ਦੇ ਚੁੱਕੀ ਹੈ।
ਬਾਜਵਾ ਸਾਹਿਬ, ਫਿਰ ਸੰਗਰੂਰ ਦੇ ਵਿੱਚ ਆਖਰਕਾਰ ਜ਼ਿਲ੍ਹਾ ਪ੍ਰਧਾਨ ਕਿਸ ਨੂੰ ਬਣਾਇਆ ਜਾਣਾ, ਕਿਹੜੇ ਕਿਹੜੇ ਦਾਅਵੇਦਾਰ ਅੱਗੇ ਮੰਨੇ ਜਾ ਰਹੇ ਨੇ?
ਗਗਨ, ਦਾਅਵੇਦਾਰ ਤਾਂ ਸੰਗਰੂਰ ਦੇ ਵਿੱਚ ਕਹੀਏ ਕਿ ਇੱਕ ਅਨਾਰ ਸੌ ਬਿਮਾਰ, ਜਿੱਥੋਂ ਮਰਜ਼ੀ ਇੱਟ ਪੱਟ ਲਈਏ ਉੱਤੇ ਦਾਅਵੇਦਾਰ ਬੈਠੇ ਨੇ, ਕਿ ਪਹਿਲਾਂ ਇੱਟ ਪੱਟਿਆਂ ਦੇ ਦਾਅਵੇਦਾਰ ਨਿਕਲਦੇ ਸੀ, ਹੁਣ ਤਾਂ ਜ਼ਿਲ੍ਹਾ ਪ੍ਰਧਾਨ ਬਣਨ ਦੇ ਲਈ ਉੱਤੇ ਬੈਠੇ ਨੇ। ਤਿੰਨ ਚਾਰ ਨਾਮਾਂ ਨੂੰ ਛੱਡ ਦਈਏ ਜਿਹਦੇ 'ਚ ਕਿਹਾ ਜਾਂਦਾ ਕਿ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ, ਵੈਸੇ ਵੀ ਉਹ ਉਹਨਾਂ ਦਾ ਨਾਮ ਵੈਸੇ ਵੀ ਨਹੀਂ ਆ ਸਕਦਾ, ਉਹ ਸਿਆਣੇ ਸਿਆਸਤਦਾਨ ਨੇ, ਐਡੀ ਵੱਡੀ ਅਹੁਦ ਅਹੁਦਿਆਂ 'ਤੇ ਉਹ ਇਸ ਸਮੇਂ ਮੌਜੂਦ ਨੇ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਉਹ ਸਹਿ ਖਜ਼ਾਨਚੀ ਨੇ, ਹੋਰ ਬੜੇ ਅਹੁਦੇ ਨੇ ਉਹਨਾਂ ਕੋਲੇ, ਪਰ ਇੱਕ ਧੜੇ ਵੱਲੋਂ ਉਹਨਾਂ ਦਾ ਨਾਂ ਜਾਣ ਕੇ ਕਹਿ ਲਓ ਜਾਂ ਜਾਂ ਸ਼ਰਾਰਤਨ ਅੱਗੇ ਕੀਤਾ ਜਾ ਰਿਹਾ ਹੈ, ਪਰ ਉਸ ਚੀਜ਼ ਨੂੰ ਲਹਿਦਾ ਛੱਡ ਦਈਏ ਤਾਂ ਮੋਟੇ-ਮੋਟੇ ਰੂਪ ਦੇ ਵਿੱਚ ਬਹੁਤ ਸਾਰੇ ਦਾਅਵੇਦਾਰ ਨੇ। ਸੁਨਾਮ ਤੋਂ ਦੋ ਸੱਜਣ, ਤਿੰਨ ਸੱਜਣ, ਜਸਵਿੰਦਰ ਧੀਮਾਨ, ਦੀਪਾ ਜੀ, ਰਾਜਾ ਬੀਰ ਕਲਾਂ, ਇਸ ਤੋਂ ਇਲਾਵਾ ਲਹਿਰੇ ਚਲੇ ਜਾਈਏ, ਲਹਿਰੇ ਤਾਂ ਤਿੰਨੇ ਲਾਲ ਜਿਹੜੇ ਹੈ ਕਾਂਗਰਸ ਦੇ ਉਹ ਦਾਅਵੇਦਾਰ ਨੇ, ਜਿਸ 'ਚ ਰਾਹੁਲਿੰਦਰ ਸਿੱਧੂ ਭੱਠਲ, ਦੁਰਲੱਭ ਸਿੱਧੂ ਅਤੇ ਜਿਹੜਾ ਹੈਨਰੀ ਸਿੱਧੂ ਜਿਹੜੇ ਹੈ ਉਹ ਦਾਅਵੇਦਾਰ ਨੇ। ਇਸੇ ਤਰ੍ਹਾਂ ਨਾਲ ਹੀ ਦਿੜਬਾ ਵਿਧਾਨ ਸਭਾ ਹਲਕੇ 'ਚ ਦੇਖ ਲਈਏ, ਸੱਤਾ ਹੋਰੀ ਦਾਅਵੇਦਾਰ ਨੇ, ਅਤੇ ਕਿਹਾ ਜਾਂਦਾ ਕਿ ਕਮੋਬੇਸ਼ ਜਿਹੜੇ ਵਿਜੇਂਦਰ ਸਿੰਗਲਾ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹਨਾਂ ਦਾ ਉਹਨਾਂ ਨੂੰ ਸਪੋਰਟ ਕਹਿ ਲਈਏ ਜਾਂ ਉਹਨਾਂ ਦੀ ਇੱਛਾ ਹੈ ਕਿ ਉਹ ਬਣ ਜਾਣ, ਇਹ ਜਿਹੜੀ ਗੱਲ ਹੈ ਜਿਹੜੀ ਉਹ ਚੱਲ ਰਹੀ ਹੈ।
ਇਸੇ ਤਰ੍ਹਾਂ ਨਾਲ ਧੂਰੀ ਚਲੇ ਜਾਈਏ, ਗੋਲਡੀ ਜਿਹੜੀ ਆ ਉਹ ਬਾਰ ਲੱਗਣ ਤੋਂ ਬਾਅਦ OUT ਹੋ ਚੁੱਕੇ ਨੇ। ਸ਼ੁਭੀ ਜਿਹੜੇ ਨੇਗੇ, ਸ਼ੁਭਮ ਸ਼ਰਮਾ ਸ਼ੁਭੀ ਨੇ, ਉਹ ਦਾਅਵੇਦਾਰ ਨੇ। ਹਰਦੀਪ ਦੌਲਤਪੁਰ ਦਾਅਵੇਦਾਰ ਹੈ। ਇਹ ਸਾਰੇ ਲੋਕ ਜਿਹੜੇ ਆ ਉਹ ਦਾਅਵੇਦਾਰ ਨੇ ਤੇ ਇਹਨਾਂ ਤੋਂ ਬਿਨਾਂ ਵੀ ਕਈ ਹੋਰ ਦਾਅਵੇਦਾਰ।
ਦੀਪਾ ਤੇ ਰਾਜਵੀਰ ਕਲਾਂ ਵੀ OUT ਹੀ ਨੇ।
ਹਾਂ, ਜੇ ਇਹ ਬਾਰ ਸਮਝ ਲਈਏ ਤਾਂ ਦੀਪਾ ਤੇ ਰਾਜਵੀਰ, ਮਾਫ ਕਰਨਾ, ਰਾਜਾ ਵੀਰ ਕਲਾਂ ਜਿਹੜੇ ਆ ਉਹ ਵੀ OUT ਨੇ। ਫਿਰ ਇਹ ਗੱਲ ਐ ਤਾਂ ਹੋ ਨਹੀਂ ਸਕਦੀ ਕਿ ਗੋਲਡੀ ਤੇ ਇਹ ਬਾਰ ਲੱਗ ਜੇ ਤੇ ਦੀਪੇ ਤੇ ਤੇ ਰਾਜਾ ਵੀਰ ਕਲਾਂ ਤੇ ਨਾ ਲੱਗੇ, ਇਹ ਸੰਭਵ ਨਹੀਂ ਹੈ। ਹਾਲਾਂਕਿ ਦੋਵਾਂ ਦਾ ਕੱਦ ਜਿਹੜਾ ਹੋਰ ਹਿਸਾਬ ਦਾ, ਗੋਲਡੀ ਦਾ ਕੱਦ ਹੋਰ ਹਿਸਾਬ ਦਾ, ਪਰ ਮੈਨੂੰ ਇਹ ਲੱਗਦਾ ਕਿ ਕਾਂਗਰਸ ਹਾਈਕਮਾਂਡ ਇੱਥੇ ਬਹੁਤ ਸਖਤ ਹੈ ਵੀ ਇਹ ਇੱਕ ਬੰਦੇ ਨੂੰ ਇਗਨੋਰ ਕਰਕੇ ਦੋ ਨੂੰ ਮੌਕਾ ਦੇ ਦਿੱਤਾ ਜਾਊਗਾ ਜਾਂ ਉਹਨਾਂ ਨੂੰ ਰੇਸ 'ਚ ਰੱਖ ਲਿਆ ਜਾਊਗਾ, ਇਹ ਸੰਭਵ ਨਹੀਂ ਹੈ। ਉਹ ਦੋਵੇਂ ਵੀ OUT ਨੇ। ਕੁੱਲ ਮਿਲਾ ਕੇ ਦੋ ਨਾਂ ਜਿਹੜੇ ਆ ਉਹ ਉੱਭਰ ਰਹੇ ਨੇਗੇ। ਹਾਲੇ ਉਹਨਾਂ ਬਾਰੇ ਇੰਨਾ ਪੱਕੇ ਤੌਰ 'ਤੇ ਕਿਹਾ ਨਹੀਂ ਜਾ ਸਕਦਾ ਕਿ ਇਹ ਕਿਹੜੇ ਦੋ ਨਾਂ ਨੇ, ਕਿਉਂਕਿ ਉਹ ਹਜੇ ਅੰਦਰ ਖਾਤੇ ਚੀਜ਼ਾਂ ਡਿਵੈਲਪਿੰਗ ਵੱਲ ਵੱਧ ਰਹੀਆਂ ਨੇ। ਇੱਕ ਅੱਧੇ ਦਿਨ 'ਚ ਜਿਹੜਾ ਉਹ ਪਾਣੀ ਜਿਹੜਾ ਉਹ ਨਿੱਤਰ ਕੇ ਸਾਫ਼ ਹੋ ਸਕਦਾ। ਕਾਂਗਰਸ ਦੇ ਅੰਦਰ ਪ੍ਰਧਾਨਾਂ ਵਾਲਾ ਰੌਲਾ ਜਿਹੜਾ ਉਹ ਅੱਗੇ ਹੋਰ ਵਧਣ ਦੀ ਉਮੀਦ ਕੀਤੀ ਜਾ ਸਕਦੀ ਹੈ, ਕਿਉਂਕਿ ਧੜੇਬੰਦੀ ਨੂੰ ਮੈਨੂੰ ਕਾਂਗਰਸ ਚਾਹੁੰਦੀ ਹੈ ਕਿ ਧੜੇਬੰਦੀ ਖਤਮ ਕਰੂਗਾ, ਪਰ ਜੋ ਹਿਸਾਬ ਸੰਗਰੂਰ ਜ਼ਿਲ੍ਹੇ 'ਚ ਨਜ਼ਰ ਆਉਂਦੇ ਹੈ, ਲੱਗਦਾ ਇੰਝ ਹੈ ਕਿ ਧੜੇਬੰਦੀ ਨੂੰ ਹੋਰ ਖਿਲਾਰਾ ਨਾ ਪਾ ਦੇ। ਦੋ ਵੱਡੇ ਲੀਡਰ ਨੇ, ਬੀਬੀ ਰਜਿੰਦਰ ਕੌਰ ਭੱਠਲ, ਵਿਜੇਂਦਰ ਸਿੰਗਲਾ ਜਿਹੜੇ ਨੇ, ਇਵਨ ਕਿ ਆਪਣੇ ਸਿਵੀਆ ਸਾਹਿਬ ਨੇ, ਪੰਮੀ ਸਿਵੀਆ ਸਾਹਿਬ, ਉਹ ਵੀ ਦਾਅਵੇਦਾਰ ਨੇ। ਜਾਣੀ ਕਿ ਇੱਥੇ ਲਾਈਨ ਬਹੁਤ ਲੰਬੀ ਹੈ ਤੇ ਉਵੇਂ ਜੋੜ ਤੋੜ ਕੀਤੀ ਜਾ ਰਹੀ ਹੈ। ਹੁਣ ਇੱਕ ਲੀਡਰ ਚਾਹੁੰਦਾ ਕਿ ਮੈਂ ਵੱਡੇ ਲੀਡਰ ਇਹਦੇ ਨਾਲ ਨਾ ਸਿੰਗ ਫਸਾ ਲਾਂ, ਕਿਤੇ ਮੈਨੂੰ ਨਾ ਨੁਕਸਾਨ ਹੋ ਜੇ। ਇਹ ਸਾਰੀਆਂ ਚੀਜ਼ਾਂ ਹਜੇ ਸੰਗਰੂਰ ਦੀ ਕਾਂਗਰਸ ਦੇ ਅੰਦਰ ਚੱਲ ਰਹੀਆਂ ਨੇ।
ਤਾਂ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਵੱਲੋਂ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਕੀਤੀ ਜਾ ਰਹੀ ਹੈ। ਹਾਈ ਕਮਾਂਡ ਦੇ ਵੱਲੋਂ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਦੀ ਚੋਣ ਦੇ ਲਈ ਅਬਜ਼ਰਵਰ ਨਿਯੁਕਤ ਕੀਤੇ ਗਏ ਨੇ। ਆਖਰਕਾਰ ਤੁਸੀਂ ਇਸ ਖਬਰ ਨੂੰ ਕਿਵੇਂ ਵੇਖਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।